ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਮੋਗੇ ਦੇ ਵਿੱਚ, ਮੋਗੇ ਤੋਂ ਕੋਟਕਪੂਰਾ ਰੋਡ ਦੇ ਉੱਤੇ ਬੋਨੇ ਚੌਂਕ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ। ਤੇ ਬੋਨੇ ਚੌਂਕ ਦੇ ਵਿੱਚ ਹਰਗੋਬਿੰਦ ਨਗਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਿਸ ਡੈਰੀ ਦੇ ਵਿੱਚ ਮੈਂ ਮੌਜੂਦ ਹਾਂ, ਪਸ਼ੂ ਪਾਲਣ ਦਾ ਸ਼ੌਂਕ ਆ ਤਾਂ ਇਸ ਡੈਰੀ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਮੱਝਾਂ ਗਾਵਾਂ ਦੁੱਧ ਤੇ ਲਾਈਆਂ ਹੋਈਆਂ ਬਾਈ ਹੁਣਿਆਂ ਨੇ। ਉਹਨਾਂ ਜਾਨਵਰਾਂ ਦੇ ਵਿੱਚੋਂ ਥੋੜ੍ਹਾ ਜਿਹਾ ਥਾਂ ਦੀ ਕਮੀ ਦੇ ਕਾਰਨ ਜਾਂ ਪਿੱਛੇ ਜਿਵੇਂ ਝੋਟੀਆਂ ਤਿਆਰ ਹੋਈ ਜਾਂਦੀਆਂ ਬਾਈ ਹੁਣਿਆਂ ਦੀਆਂ, ਉਵੇਂ ਵੱਡੀਆਂ ਮਈਆਂ ਨੂੰ ਜਿਹੜਾ ਕੱਢੀ ਜਾਂਦੇ ਆ। ਉਸੇ ਤਰ੍ਹਾਂ ਇੱਕ ਮੈਂ ਹੋਰ ਚੰਗੇ ਦੁੱਧ ਦੀ ਮਾਲਕਣ, ਗਰੰਟੀ ਸ਼ੁਦਾ ਮੈਂ, ਜਿਹੜੀ ਚਾਰ ਪੰਜ ਸੂਏ ਇਸ ਫਾਰਮ ਦੇ ਵਿੱਚ ਦੁੱਧ ਦਿੱਤਾ ਹੋਇਆ ਇਸ ਮੈਂ ਨੇ। ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਜਾਣਕਾਰੀ ਲੈਂਦੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਬਾਈ?
ਬਈ ਸਤਿ ਸ਼੍ਰੀ ਅਕਾਲ ਜੀ। ਬਈ ਬਹੁਤ ਵਧੀਆ ਜੀ, ਮੇਰਾ ਮਾਲਕ ਜੀ, ਕਿਰਪਾ ਜੀ ਕਿਰਪਾ।
ਸਿਹਤਾਂ ਠੀਕ ਆ ਵੀਰੇ? ਠੀਕ ਆ। ਅੱਛਾ ਵੀਰੇ, ਜਿਹੜੀ ਮੈਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਵੀਰੇ ਮੈਂ ਲਈ ਸੀਗੀ ਇਹ ਬੱਚਾ ਮਰੇ ਤੋਂ, ਤੇ ਉਹਨਾਂ ਨੇ ਮੈਨੂੰ ਦੱਸਿਆ ਸੀ ਪਹਿਲੇ ਸੂਏ ਸੂਈ ਵੀ ਸੀ, ਕਾਫੀ ਟਾਈਮ ਦੀ ਬੱਚਾ ਮਰਿਆ ਸੀਗਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਵੀਰੇ,
ਤੇ ਅੰਦਾਜ਼ਾ ਮੰਨ ਕੇ ਚਲੋ ਅਗਲੇ ਨੇ ਇੱਕ ਅੱਧਾ ਸੂਆ ਹੋ ਸਕਦਾ ਵੱਧ ਘੱਟ ਵੀ ਦੱਸਦਾ ਹੋਵੇ। ਤੇ ਮੇਰੇ ਕੋਲੇ ਚੋਣ ਦੇ ਹਿਸਾਬ ਨਾਲ ਬਈ ਪੰਜ ਮਹੀਨੇ ਛੇਵੇਂ ਸੂਏ ਆ ਬਈ ਉਸ ਹਿਸਾਬ ਨਾਲ ਇਹ।
ਠੀਕ ਆ ਵੀਰੇ, ਠੀਕ ਆ ਬਾਈ ਜੀ। ਵੀ ਚਾਰ ਪੰਜ ਸੂਏ ਆਪਾਂ ਚੋਲੀਏ ਡੈਰੀ ਦਾ।
ਹਾਂ, ਮੈਂ ਚਾਰ ਸੂਏ ਆਪ ਚੋਲੀ ਆ ਬਈ, ਤਿੰਨ ਸੂਏ ਮਤਲਬ ਮੈਂ ਚੋਲੀ ਆ ਇੱਕ ਉਹ ਸੀ, ਉਸ ਹਿਸਾਬ ਨਾਲ ਪੰਜਵੇਂ ਬਣਦੀ ਆ, ਹੋ ਸਕਦਾ ਇੱਕ ਅੱਧਾ ਸੂਆ ਅਗਲੇ ਨੇ ਕੱਢ ਦੱਸਿਆ ਹੋਵੇ।
ਠੀਕ ਆ। ਦੁੱਧ ਕਿੰਨਾ ਕੁ ਦੇ ਦਿੰਦੀ? ਹਾਂ ਠੀਕ ਆ ਵੀਰੇ।
ਹਾਂਜੀ,
ਅੱਛਾ, ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਦੁੱਧ ਬਾਈ ਜੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਆਪਾਂ ਤੋਲਵਾ ਪਾਉਂਦੇ ਆ, ਚੋਇਆ ਹੋਇਆ ਵੀਰੇ, ਤਾਂ ਹੀ ਇੰਨਾ ਲੰਮਾ ਸਮਾਂ ਰੱਖੀ ਆ।
ਐਨ ਇਹਦੇ ਥੱਲੋਂ ਚੋਇਆ ਹੋਇਆ। ਕਿੰਨੇ ਦਿਨਾਂ 'ਚ ਪੀਕ ਲਿਆ?
ਘੱਟ ਦੁੱਧ ਵਾਲਾ ਪਸ਼ੂ ਆਪਾਂ ਨੂੰ ਵਾਰਾ ਨਹੀਂ ਖਾਂਦਾ, ਆਪਾਂ ਰੱਖਦੇ ਨਹੀਂ ਬਾਹਲਾ ਚਿਰ ਬਾਈ।
ਠੀਕ। ਹਾਂ ਹੂੰ। ਅੱਛਾ, ਕਿ ਕਿੰਨੇ ਟਾਈਮ 'ਚ ਦੁੱਧ ਕਰ ਜਾਂਦੀ ਪੀਕ ਲੈਵਲ ਦਾ?
ਇਹ ਦੁੱਧ ਬਾਈ ਪੀਕ ਲੈਵਲ ਤਾਂ ਉਹੀ ਪੰਦਰਾਂ ਅਠਾਰਾਂ ਦਿਨਾਂ ਦੇ ਵਿੱਚ ਵਿੱਚ ਕਰ ਜਾਂਦੀ ਪੰਦਰਾਂ ਦਿਨਾਂ।
ਠੀਕ ਆ ਬਾਈ।
ਹਾਂਜੀ, ਕੱਟਾ ਬਾਈ ਐਚ ਐਲ ਡੀ ਬੀ ਦੇ ਸੀਮਨ ਦਾ ਕੱਟਾ, ਇਸੇ ਦੀ ਆਪਣੇ ਕੋਲ ਇੱਕ ਕੱਟੀ ਆਈ ਆ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਤੇ।
ਕੱਟਾ ਦੇਗੀ ਮਗਰ ਕੇ ਕੱਟੀ ਆ ਬਾਈ? ਐਚ ਐਲ ਡੀ ਵੀ ਦੇ। ਠੀਕ ਆ ਵੀਰੇ, ਇਸੇ ਦੇ ਕੱਟਾ ਆ ਗਿਆ ਹੈ।
ਹਾਂਜੀ,
ਠੀਕ ਆ ਬਾਈ। ਚਵਾਈ ਚਵਾਈ ਪੋਲੀ ਆ ਵੀਰੇ ਜਮਾਂ?
ਚੁਆਈ ਠੀਕ ਆ ਬਾਈ, ਵਧੀਆ ਜੀ, ਚੁਆਈ ਪੋਲੀ ਚਾਰੇ ਥਾਂ ਤੋਂ ਸਾਫ਼ ਆ ਜੀ।
ਠੀਕ ਆ ਬਾਈ। ਅੱਛਾ ਠੀਕ ਆ। ਰੇਟ ਬਾਈ ਕੀ ਰਹੂਗਾ ਇਹਦਾ ਵੀਰੇ?
ਰੇਟ ਬਾਈ ਇਹਦਾ ਜੇ ਤਾਂ ਕਰਨਾ ਵੱਧ ਘੱਟ ਤਾਂ ਵੱਖਰੀ ਗੱਲ ਆ, ਜਿਹੜਾ ਲੈਣ ਦੇਣ ਵਾਲਾ ਰੇਟ ਆ ਬਾਈ ਪਚਾਨਵੇਂ ਹਜ਼ਾਰ ਰੁਪਇਆ ਜੀ।
ਪਚਾਨਵੇਂ ਹਜ਼ਾਰ ਰੁਪਏ, ਉਹਦੇ ਵਿੱਚ ਥੋੜਾ ਬਹੁਤਾ ਲਾਡ ਪਿਆਰ ਜਿਹਾ।
ਹਾਂਜੀ, ਉਹ ਮਾਣ ਤਾਣ ਜੋ ਛੋਟਦਾ ਹੁੰਦਾ ਉਹੀ ਹੋਊਗਾ ਬਾਈ, ਜ਼ਿਆਦਾ ਗੁੰਜਾਇਸ਼ ਨਹੀਂ, ਕਿਉਂਕਿ ਆਪਾਂ ਰੇਟ ਪਹਿਲਾਂ ਹੀ ਖਿੱਚਵਾ ਮੰਗਿਆ।
ਠੀਕ ਆ। ਹਾਂ, ਦੁੱਧ ਵਾਲੀ ਮੈਂ, ਹਾਂ ਵੀ ਦੁੱਧ ਵੀ ਆ।
ਹਾਂਜੀ ਹਾਂਜੀ,
ਅੱਛਾ, ਜੇ ਕੋਈ ਮੰਨ ਲਾ ਜਿਵੇਂ ਹੁਣ ਨਾ ਬਣੇ ਗੱਲ ਤੇ ਤਿਆਰੀ ਤੇ ਦੁੱਧ ਤਿਆਰ ਕਰਕੇ ਵੀ ਦੇ ਦੇ।
ਬਿਲਕੁਲ ਬਿਲਕੁਲ ਬਾਈ। ਇਹ ਆਪਣੀ ਕੱਲ੍ਹ ਮੈਂ ਤੁਹਾਨੂੰ ਕਿਹਾ ਹੋਇਆ ਸੀਗਾ ਵੀ ਆਪਾਂ ਵੀਡੀਓ ਬਣਾਉਣੀ ਆ, ਤੇ ਜੇ ਮੰਨ ਲਓ ਵੀ ਸੂਈ ਵੀ ਹੁੰਦੀ ਫਿਰ ਆਪਾਂ ਰੁਕ ਹੀ ਜਾਣੇ ਸੀ, ਹਲੇ ਤਿਆਰ ਕਰਕੇ ਦੇ ਦੇਣੀ।
ਹੂੰ ਹੂੰ
ਹੁਣ ਜੇ ਹੋ ਗਈ ਤਾਂ ਠੀਕ ਆ, ਨਹੀਂ ਦੁੱਧ ਤਲਾ ਕੇ ਦੇ ਦਾਂਗੇ ਬਾਈ।
ਹਾਂ, ਨਹੀਂ ਲੈ ਜਾਣੀ, ਮੈਂ ਗਵਾਹੀ ਭਰਦੀ ਆ, ਮੈਂ ਵੇਖੀ ਜਾਣਾ।
ਹਾਂ, ਨਹੀਂ ਆਪਾਂ ਨੂੰ ਪਤਾ ਗਿਆ ਹੱਥੀਂ ਚੋਇਆ ਪਸ਼ੂ ਬਾਈ, ਨਹੀਂ ਤਿਆਰ ਕਰਕੇ ਵੀ ਦੇ ਦਾਂਗੇ, ਫਿਰ ਰੇਟ ਉਹੋ ਜਿਹਾ ਹੋ ਜਾਊਗਾ ਬਾਈ।
ਠੀਕ ਆ ਬਾਈ, ਠੀਕ ਆ ਬਾਈ। ਅੱਛਾ ਬਾਈ, ਇਹਦਾ ਹੂੰ ਕੱਢੀ ਬਾਈ ਤੋਰੀ ਵੀਰੇ ਮਾੜ ਨੂੰ, ਖੋਲੀ ਮਾੜਾ ਜਿਹਾ ਇਹਨੂੰ।
ਜੀ
ਲੈ ਵੀ ਮਿੱਤਰੋ, ਪੰਜਵਾਂ ਸੂਆ ਛੇਵਾਂ ਸੂਆ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਇਹਨੂੰ ਕਿੰਨਵਾਂ ਸੋਚਣਾ ਵਾ। ਸੂਈ ਸਵਾਈ ਮੈਂ ਆ, ਮਗਰ ਮੈਂ ਦੇ ਕੱਟਾ ਵਾ ਐਚ ਐਲ ਡੀ ਬੀ ਦਾ, ਔਰ ਬਰੀਕੀ ਬਰੂਕੀ ਮੈਂ ਦੇ ਵਿੱਚ ਸਾਰੀ ਚੰਗੀ ਆ ਕਰਮ ਵਾਲੀ ਦੇ, ਔਰ ਲੇਵਾ ਭਾਂਡੇ ਵਾਲੀ ਮੈਂ ਆ, ਕਿਉਂਕਿ ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਨੇ ਇਹਦੇ ਥੱਲੋਂ ਨੋਰਮਲ ਜਿਹੜਾ ਲਗਾਤਾਰ ਚੋਇਆ ਹੱਲੇ ਹੋ ਵੀਰੇ। ਔਰ ਸੂਈ ਰਾਤ ਦਸ ਵਜੇ ਦੀ ਸੂਈ ਆ, ਜੇਰ ਵਗੈਰਾ ਡਾਨੇ ਨੇ ਪਾਤੀ ਆ ਕਰਮ ਵਾਲੀ ਨੇ, ਮਗਰ ਇਹਦੇ ਕੱਟਾ ਆ ਗਿਆ ਵਾ। ਪੰਜਵਾਂ ਲਾ ਲਿਓ ਸੂਆ ਜਾਂ ਤੁਸੀਂ ਛੇਵਾਂ ਸੋਚ ਲਿਓ, ਉਹ ਤੁਹਾਡੇ ਤੇ ਡਿਪੈਂਡ ਆ। ਪਰ ਮੈਂ ਚੰਗੀ ਆ, ਲੇਵੇ ਭਾਂਡੇ ਵਾਲੀ, ਦੁੱਧ ਵਾਲੀ ਮੈਂ ਆ, ਕਿਉਂਕਿ ਬਾਈ ਹੁਣਿਆਂ ਦਾ ਵੇਚਣ ਦਾ ਕਾਰਨ ਇਹ ਹੁੰਦਾ ਵੀ ਜਿਹੜੀਆਂ ਚੰਗੀਆਂ ਝੋਟੀਆਂ ਮਗਰ ਕੱਟੀਆਂ ਤਿਆਰ ਹੋਈ ਜਾਂਦੀਆਂ, ਉਹਨਾਂ ਦੇ ਕਰਕੇ ਫਿਰ ਵੱਡੀਆਂ ਮਈਆਂ ਕੱਢ ਦਿੱਤੀਆਂ ਜਾਂਦੀਆਂ।
ਵੀਰੇ ਨੰਬਰ ਦੱਸੀ ਭਰਾ ਜੀ ਆਪਣਾ।
ਨੰਬਰ ਬਈ ਸਤਾਸੀ ਦੋ ਸੌ ਨੱਬੇ ਜੀ ਜ਼ੀਰੋ ਜ਼ੀਰੋ ਦੋ ਸੌ ਚਾਰ, ਸਤਾਸੀ ਦੋ ਸੌ ਨੱਬੇ ਜ਼ੀਰੋ ਜ਼ੀਰੋ ਦੋ ਸੌ ਚਾਰ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ, ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।